ਜੇਕਰ ਇਹ ਵੀਡੀਓ ਹਰ ਇੱਕ ਫੋਨ ਵਿੱਚ ਨਾ ਪਹੁੰਚਾਈ ਤਾਂ ਛੱਡ ਦਿਓ ਸੋਸ਼ਲ ਮੀਡੀਆ ਚਲਾਉਣਾ। ਕੁਰਾਲੀ ਫੋਕਲ ਪੁਆਇੰਟ ਦੀ ਇੱਕ ਫੈਕਟਰੀ ਵਿੱਚ ਵੇਚਿਆ ਜਾ ਰਿਹਾ ਹੈ ਗੰਦਾ ਸੋਸ। ਇਹ ਗੰਦਾ ਕੈਮੀਕਲ ਸੋਸ ਖਾ ਕੇ ਤੁਹਾਡੇ ਪਰਿਵਾਰਕ ਮੈਂਬਰ ਵੀ ਹੋ ਸਕਦੇ ਹਨ ਬਿਮਾਰ। ਟਮਾਟਰ ਦਾ ਰੇਟ ਹੈ ਅੱਜ 90 ਰੁਪਏ ਕਿਲੋ ਅਤੇ ਇਹ ਕੈਮੀਕਲ ਵਾਲੀ ਸੋਸ ਵੇਚੀ ਜਾ ਰਹੀ ਹੈ 8 ਰੁਪਏ ਪ੍ਰਤੀ ਕਿਲੋ। ਹਰੀ ਮਿਰਚ ਦਾ ਰੇਟ ਹੈ 100 ਰੁਪਏ ਕਿਲੋ ਅਤੇ ਹਰੀ ਮਿਰਚ ਵਾਲੀ ਸੋਸ ਵੇਚੀ ਜਾ ਰਹੀ ਹੈ 9 ਰੁਪਏ ਪ੍ਰਤੀ ਕਿਲੋ। ਪੰਜਾਬ ਸਰਕਾਰ ਤੱਕ ਅਤੇ ਪ੍ਰਸ਼ਾਸਨ ਤੱਕ ਇਹ ਖਬਰ ਪਹੁੰਚਾਉਣ ਦੇ ਲਈ ਵੀਡੀਓ ਕਰ ਦਿਓ ਸ਼ੇਅਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਅੱਜ ਜੋ ਤੁਹਾਨੂੰ ਅਸੀਂ ਵੀਡੀਓ ਵਿਖਾਉਣ ਜਾ ਰਹੇ ਹਾਂ, ਉਹ ਵੀਡੀਓ ਹਰ ਇੱਕ ਵਿਅਕਤੀ ਦੇ ਨਾਲ ਜੁੜੀ ਹੋਈ ਹੈ, ਹਰ ਇੱਕ ਪਰਿਵਾਰ ਦੇ ਨਾਲ ਜੁੜੀ ਹੋਈ ਹੈ, ਹਰ ਇੱਕ ਬੱਚੇ ਦੇ ਨਾਲ ਜੁੜੀ ਹੋਈ ਹੈ। ਇਸ ਕਰਕੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵਿਅਕਤੀ ਇਹ ਵੀਡੀਓ ਜੇਕਰ ਪ੍ਰਸ਼ਾਸਨ ਦੇ ਕੋਲ ਭੇਜੇਗਾ ਤਾਂ ਹੀ ਕਾਰਵਾਈ ਹੋ ਸਕਦੀ ਹੈ। ਸ਼ਹਿਰ ਦੇ ਵਿੱਚ ਜ਼ਹਿਰ ਵੇਚਿਆ ਜਾ ਰਿਹਾ ਹੈ। ਇਹ ਬਿਲਕੁਲ ਸੱਚ ਕਹਿ ਰਿਹਾ ਮੈਂ ਕਿ ਸ਼ਹਿਰ ਦੇ ਵਿੱਚ ਜ਼ਹਿਰ ਵਿਕ ਰਿਹਾ ਅਤੇ ਤੁਸੀਂ ਅਤੇ ਤੁਹਾਡੇ ਬੱਚੇ ਅਤੇ ਤੁਹਾਡੇ ਪਰਿਵਾਰਕ ਮੈਂਬਰ ਜਿਹੜਾ ਉਹ ਜ਼ਹਿਰ ਖਾ ਰਹੇ ਨੇ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਪੂਰੇ ਮਾਮਲੇ ਬਾਰੇ ਵੀ ਦੱਸਦੇ ਹਾਂ। ਸ਼ਹਿਰ ਦੇ ਵਿੱਚ ਮੰਨ ਲਓ ਕਿ ਹੁਣ ਟਮਾਟਰ ਦਾ ਰੇਟ ਹੈ ਤਕਰੀਬਨ 80 ਰੁਪਏ ਕਿਲੋ ਜਿਹੜਾ ਟਮਾਟਰ ਦਾ ਜਿਹੜਾ ਰੇਟ ਪਹੁੰਚਿਆ ਹੋਇਆ ਹੈ। ਅਤੇ ਤੁਹਾਨੂੰ ਮੈਂ ਇੱਕ ਤਸਵੀਰ ਦਿਖਾਨਾ, ਇਹ ਕੈਨੀ ਹੈ, ਇਹ ਕੈਨੀ ਹੈ ਜਿਹੜੀ ਇਹ ਜ਼ਹਿਰ ਦੀ ਭਰੀ ਹੋਈ ਕੈਨੀ ਹੈ, ਜਿਸ ਤੇ ਕੋਈ ਐਡਰੈਸ ਨਹੀਂ ਲਿਖਿਆ ਹੋਇਆ ਵੀ ਇਹ ਕਿੱਥੇ ਬਣੀ ਵੀ ਹੈ, ਕਿੱਥੇ ਵਿਕ ਰਹੀ ਹੈ। ਪਰ ਇਹ ਕੁਰਾਲੀ ਦੇ ਸ਼ਹਿਰ ਦੇ ਮੇਨ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ ਇਹ ਜਿਹੜੀ ਸੋਸ ਦੀ ਕੈਨੀ ਵਿਕ ਰਹੀ ਹੈ ਅਤੇ ਇਸ ਦੇ ਵਿੱਚ ਕਿਆ ਦੱਸਿਆ ਗਿਆ ਕਿ ਇਸ ਦੇ ਵਿੱਚ ਸੋਸ ਹੈ, ਉਹ ਸੋਸ ਜਿਹੜੀ ਹੈ ਟਮਾਟਰਾਂ ਦੀ ਬਣੀ ਹੋਈ ਹੈ, ਪਰ ਅਸਲ ਦੇ ਵਿੱਚ ਇਸ ਦੇ ਵਿੱਚ ਜਿਹੜੇ ਗਲੇ ਸੜੇ ਆਲੂ ਹੁੰਦੇ ਨੇ, ਗਲੇ ਸੜੇ ਜਿਹੜੇ ਹੈ ਕੱਦੂ ਹੁੰਦੇ ਨੇ ਤੇ ਹੋਰ ਗਲਿਆ ਸੜਿਆ ਜਿਹੜਾ ਸਬਜ਼ੀਆਂ ਹੁੰਦੀਆਂ, ਉਹਨਾਂ ਦਾ ਸਮਾਨ ਜਿਹੜਾ ਇੱਕਦਮ ਉਹਦਾ ਜਿਹੜਾ ਸਮਾਨ ਹੈ ਉਹ ਮਿਕਸਰ ਕਰਕੇ ਜਿਹੜਾ ਹੈ ਉਹਦੇ ਵਿੱਚ ਪਾਇਆ ਗਿਆ ਤਾਂ ਕਿ ਬਿਮਾਰੀ ਫੈਲ ਸਕੇ। ਇਹ ਕੈਨੀ ਦਾ ਰੇਟ ਕਿੰਨਾ ਹੈ? ਇਹ ਕੈਨੀ 60 ਰੁਪਏ ਦੀ ਜਿਹੜੀ 5 ਕਿਲੋ ਦੀ ਹੈ ਉਹ ਬਾਜ਼ਾਰ ਦੇ ਵਿੱਚ ਵਿਕ ਰਹੀ ਹੈ, ਜਦਕਿ ਟਮਾਟਰ ਦਾ ਜਿਹੜਾ ਰੇਟ ਕੁਰਾਲੀ ਦੇ ਵਿੱਚ ਇਸ ਵਕਤ 80 ਰੁਪਏ ਕਿਲੋ ਹੋਇਆ ਹੋਇਆ ਹੈ। ਅਤੇ ਇਸ ਕੈਨੀ ਦੇ ਵਿੱਚ ਮੰਨ ਲਓ ਕਿ ਜੇਕਰ 5 ਕਿਲੋ ਸੋਸ ਹੈ ਤਾਂ 5 ਕਿਲੋ ਦੇ ਹਿਸਾਬ ਦੇ ਨਾਲ ਜੇ 60 ਰੁਪਏ ਦੀ ਹੈ ਤਾਂ 20 ਰੁਪਏ ਦੀ ਇਹ ਖਾਲੀ ਕੈਨੀ ਵੀ ਹੋਏਗੀ ਅਤੇ ਜੇਕਰ 20 ਰੁਪਏ ਦੀ ਖਾਲੀ ਕੈਨੀ ਵੀ ਹੋਏਗੀ ਤਾਂ 5 ਕਿਲੋ ਸੋਸ ਜੇਕਰ ਮੰਨੀਏ ਤਾਂ ਉਹ 40 ਰੁਪਏ ਦੀ ਸੋਸ ਜਿਹੜੀ ਹੈ ਬਾਜ਼ਾਰ ਦੇ ਵਿੱਚ ਸਰੇਆਮ ਵੇਚੀ ਜਾ ਰਹੀ ਹੈ ਅਤੇ ਪੰਜਾਬ ਸਰਕਾਰ, ਫੂਡ ਮਹਿਕਮਾ ਤੇ ਹੈਲਥ ਮਹਿਕਮਾ ਬਿਲਕੁਲ ਚੁੱਪ ਕਰਕੇ ਕੁੰਭਕਰਨ ਦੀ ਨੀਂਦ ਬੈਠਾ ਹੈ ਤਾਂ ਕਿ ਲੋਕ ਬਿਮਾਰ ਹੋ ਸਕਣ। ਇਸ ਦੇ ਵਿੱਚ ਗਲੇ ਸੜੇ ਜਿਹੜੇ ਹੈ ਉਹ ਆਲੂਆਂ ਦੇ ਨਾਲ, ਐਰਾਰੋਟ ਦੇ ਨਾਲ ਤੇ ਕੈਮੀਕਲ ਪਾ ਕੇ ਜਿਹੜਾ ਹੈ ਇਹ ਸੋਸ ਤਿਆਰ ਕੀਤੀ ਜਾ ਰਹੀ ਹੈ। ਤਕਰੀਬਨ 80 ਰੁਪਏ ਕਿਲੋ ਟਮਾਟਰ ਹੈ ਅਤੇ ਜੇਕਰ ਇਹ ਸ਼ੁੱਧ ਹੁੰਦੀ ਤਾਂ ਇਸ ਦਾ ਰੇਟ 400 ਰੁਪਏ ਦੇ ਕਰੀਬ ਹੋਣਾ ਸੀ, ਕਿਉਂਕਿ 5 ਕਿਲੋ ਦੀ ਇਹ ਹੈ, ਪਰ ਇਹ 60 ਰੁਪਏ ਦੀ ਜਿਹੜੀ ਸਰੇਆਮ ਬਾਜ਼ਾਰ ਦੇ ਵਿੱਚ ਵੇਚੀ ਜਾ ਰਹੀ ਹੈ, ਜਿਹੜੇ ਕਿ ਤੁਹਾਡੇ ਬੱਚੇ ਵੀ ਬਾਜ਼ਾਰ 'ਚ ਬਰਗਰ ਖਾਂਦੇ ਹੋਣੇ, ਹੋਰ ਵੀ ਚੀਜ਼ਾਂ, ਮੋਮੋਸ ਖਾਂਦੇ ਹੋਣੇ, ਉਹ ਜਿਹੜੀਆਂ ਸਾਰੀਆਂ ਇਸ ਕੈਮੀਕਲ ਦੇ ਨਾਲ ਤਿਆਰ ਕੀਤੀਆਂ ਜਾ ਰਹੀਆਂ। ਅਜਿਹੀ ਇੱਕ ਗ੍ਰੀਨ ਕੈਨੀ ਹੈ, ਜਿਹੜੀ ਲਾਲ ਕੈਨੀ ਹੈ ਉਹਨੂੰ ਦੱਸਦੇ ਆ ਕਿ ਇਹ ਟਮਾਟਰਾਂ ਦੀ ਬਣੀ ਹੋਈ ਹੈ ਅਤੇ ਹਰੀ ਕੈਨੀ ਹੈ, ਇਹਨੂੰ ਦੱਸਦੇ ਆ ਵੀ ਇਹ ਮਿਰਚ ਵਾਲੀ ਜਿਹੜੀ ਹੈ ਸੋਸ ਤਿਆਰ ਕਰੀ ਹੋਈ ਹੈ ਅਤੇ ਤੁਸੀਂ ਇਹ ਵੀ ਬੜੇ ਚਾਅ ਦੇ ਨਾਲ ਖਾਂਦੇ ਹੋ, ਬਲਕਿ ਇਹ ਹੈ ਕੈਮੀਕਲ ਹੈ। ਇਹ ਵੀ ਕੈਨੀ ਜਿਹੜੀ ਹੈ 60 ਰੁਪਏ ਕਿਲੋ ਹੈ ਅਤੇ ਮਿਰਚ ਦਾ ਰੇਟ ਬਾਜ਼ਾਰ ਦੇ ਵਿੱਚ ਤਕਰੀਬਨ 120 ਰੁਪਏ ਕਿਲੋ ਹੈ। ਜੇਕਰ ਸ਼ੁੱਧ ਮਾਲ ਹੁੰਦਾ ਤਾਂ ਤਕਰੀਬਨ 480 ਰੁਪਏ ਜਾਂ 500 ਰੁਪਏ ਦੀ ਜਿਹੜੀ ਹੈ 5 ਕਿਲੋ ਦੀ ਕੈਨੀ ਹੋਣੀ ਸੀ, ਪਰ ਇਹ ਕੈਨੀ ਜਿਹੜੀ ਹੈ ਉਹ 60 ਰੁਪਏ ਦੀ ਜਿਹੜੀ ਹੈ ਬਾਜ਼ਾਰ 'ਚ ਵਿਕ ਰਹੀ ਹੈ ਤੇ ਤਕਰੀਬਨ 40 ਰੁਪਏ ਦੇ ਵਿੱਚ ਤੁਹਾਨੂੰ ਜ਼ਹਿਰ ਖਿਲਾਇਆ ਜਾ ਰਿਹਾ ਤੇ ਤੁਹਾਡੇ ਬੱਚਿਆਂ ਨੂੰ ਵੀ ਜ਼ਹਿਰ ਖਿਲਾਇਆ ਜਾ ਰਿਹਾ ਹੈ। ਤੇ ਸਭ ਨੂੰ ਅਪੀਲ ਹੈ ਕਿ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਤੇ ਬਣਦੀ ਕਿੱਥੇ ਹੈ? ਅਸੀਂ ਜਦੋਂ ਜੇ ਦੁਕਾਨ ਦੇ ਵਿੱਚ ਇਹ ਕੈਨੀਆਂ ਪਈਆਂ ਸੀ ਤਾਂ ਉਸ ਨੂੰ ਪੁੱਛਿਆ ਤਾਂ ਉਹਨੇ ਦੱਸਿਆ ਕਿ ਫੋਕਲ ਪੁਆਇੰਟ ਦੇ ਵਿੱਚ ਇੱਕ ਫੈਕਟਰੀ ਹੈ, ਉੱਥੇ ਤਕਰੀਬਨ ਇਸ ਵਕਤ 1000 ਦੇ ਕਰੀਬ ਜਿਹੜੀਆਂ ਇਸ ਤਰ੍ਹਾਂ ਦੀਆਂ ਪੇਟੀਆਂ ਅਤੇ ਬੋਤਲਾਂ ਪਈਆਂ, ਜਿਹੜੀ ਕਿ ਕੁਰਾਲੀ ਸ਼ਹਿਰ ਦੇ ਵਿੱਚ ਸਪਲਾਈ ਹੋਣੀ ਹੈ। ਅਤੇ ਤੁਹਾਨੂੰ ਇੱਕ ਹੋਰ ਜਿਹੜੀ ਇਹ ਬੋਤਲ ਦਿਖਾ ਰਿਹਾ, ਇਹਦੇ ਵਿੱਚ ਦੱਸਿਆ ਜਾ ਰਿਹਾ ਵੀ ਸਿਰਕਾ ਹੈ, ਜਦੋਂ ਕਿ ਨੋਰਮਲ ਜਿਹੜੀ ਪਾਣੀ ਦੀ ਬੋਤਲ ਹੈ ਉਹ ਵੀ ਇੱਕ 20 ਰੁਪਏ ਦੀ ਕੰਪਨੀ ਦੀ ਮਿਲਦੀ ਹੈ, ਪਰ ਇਹ ਸਿਰਕੇ ਦੀ ਜਿਹੜੀ ਪੇਟੀ ਹੈ 120 ਰੁਪਏ ਦੀ ਜਿਹੜੀ ਹੈ ਉਹ ਮਿਲਦੀ ਹੈ। ਤਕਰੀਬਨ 10 ਰੁਪਏ ਦੇ ਵਿੱਚ ਜਿਹੜਾ ਹੈ ਇਹ ਕੈਮੀਕਲ ਵਾਲਾ ਸਿਰਕਾ ਕੁਰਾਲੀ ਸ਼ਹਿਰ ਦੇ ਵਿੱਚ ਵਿਕ ਰਿਹਾ ਹੈ। ਅਤੇ ਹੁਣ ਹੈਲਥ ਵਿਭਾਗ ਨੂੰ ਵੀ ਅਪੀਲ ਹੈ ਕਿ ਇਸ ਜੋ ਕੰਪਨੀ ਇਹ ਮਾਲ ਵੇਚ ਰਹੀ ਹੈ, ਜੋ ਫੈਕਟਰੀ ਇਹ ਮਾਲ ਤਿਆਰ ਕਰ ਰਹੀ ਹੈ, ਫੋਕਲ ਪੁਆਇੰਟ ਦੇ ਵਿੱਚ ਦੱਸੀ ਜਾ ਰਹੀ ਹੈ ਕਿ ਫੋਕਲ ਪੁਆਇੰਟ ਦੇ ਵਿੱਚ ਜਿਹੜੀ ਹੈ ਇਹ ਫੈਕਟਰੀ ਹੈ, ਤੇ ਜ਼ਰੂਰ ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਫੈਕਟਰੀ ਦੀ ਤੁਰੰਤ ਚੈਕਿੰਗ ਕੀਤੀ ਜਾਵੇ ਤਾਂ ਕਿ ਜਿਹੜਾ ਵੀ ਇਹ ਕੈਮੀਕਲ, ਜਿਹੜਾ ਵੀ ਇਹ ਗਾਜਰ ਦਾ ਤੇ ਆਲੂਆਂ ਦੇ ਮਿਕਸਰ ਕਰਕੇ ਗਲੇ ਹੋਏ ਸੜਿਆਂ ਨੂੰ ਜਿਹੜਾ ਲੋਕਾਂ ਨੂੰ ਖਿਲਾ ਰਿਹਾ ਤੇ ਉਸ ਤੇ ਕਾਰਵਾਈ ਕੀਤੀ ਜਾ ਸਕੇ। ਜੇਕਰ ਆਲੂ ਦੀ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚ ਤਕਰੀਬਨ 40 ਰੁਪਏ ਕਿਲੋ ਆਲੂ ਮਿਲਦਾ ਹੈ, ਪਰ ਇਹ ਸੋਸ ਜਿਹੜੀ ਗਲੇ ਸੜੇ ਆਲੂਆਂ ਦੇ ਨਾਲ ਵੇਚੀ ਜਾ ਰਹੀ ਹੈ ਤੇ 5 ਕਿਲੋ ਦੀ ਕੈਨੀ ਭਰ ਕੇ ਜਿਹੜੇ ਗਲੇ ਸੜੇ ਆਲੂ ਤੁਹਾਨੂੰ ਖਿਲਾਏ ਜਾ ਰਹੇ ਨੇ। ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਕੁਰਾਲੀ ਦੇ ਫੋਕਲ ਪੁਆਇੰਟ ਦੇ ਵਿੱਚ ਇੱਕ ਫੈਕਟਰੀ ਹੈ, ਜੇਕਰ ਉੱਥੇ ਤੁਰੰਤ ਰੇਡ ਕੀਤੀ ਜਾ ਸਕੇ ਤੇ ਉੱਥੇ ਹਜ਼ਾਰਾਂ ਬਾਕਸ ਔਰ ਬੜੇ ਆਸਾਨੀ ਦੇ ਨਾਲ ਮਿਲ ਸਕਦੇ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ, ਕਿਉਂਕਿ ਇਹ ਜਾਣਕਾਰੀ ਹਰ ਇੱਕ ਪਰਿਵਾਰ ਤੱਕ, ਹਰ ਇੱਕ ਬੱਚੇ ਤੱਕ ਪੁੱਜਣੀ ਜ਼ਰੂਰੀ ਹੈ, ਕਿਉਂਕਿ ਤੁਹਾਡੇ ਬੱਚੇ ਬੜੇ ਹੀ ਚਾਅ ਦੇ ਨਾਲ ਮੋਮੋਸ ਅਤੇ ਹੋਰ ਵੀ ਜੋ ਕੈਮੀਕਲ ਵਾਲੀ ਸੋਸਾਂ ਨਾਲ ਤਿਆਰ ਕੀਤਾ ਜਾਂਦਾ ਮਟੀਰੀਅਲ ਹੈ, ਉਹ ਤੁਹਾਡੇ ਬੱਚੇ ਖਾਂਦੇ ਹਨ। ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਓ।